ਸਵੇਰੇ 7 ਵਜੇ ਤੋਂ ਲੈ ਕੇ 7 ਵਜੇ ਤੱਕ ਕਣਕ ਵੱਢੀ ਹੋਈ ਹੈ। ਆਹ ਦਾਤੀ ਚਲਾ ਕੇ ਦਿਖਾ ਦਿਓ ਵੀਰ।
ਜਿਵੇਂ ਕਿ ਸਾਨੂੰ ਪਤਾ ਹੀ ਹੈ ਦੋਸਤੋ ਕਿ ਕਣਕਾਂ ਦੀ ਵਢਾਈ ਸ਼ੁਰੂ ਹੋ ਚੁੱਕੀ ਹੈ। ਸਾਰੇ ਵੀਰ ਕਿਸਾਨ ਭਰਾ ਜੋਰੋ ਜੋਰ ਲੱਗੇ ਹੋਏ ਨੇ। ਉੱਥੇ ਜੇਕਰ ਗੱਲ ਕਰੀਏ bhaana sidhu ਜੀ ਦੀ, ਤਾਂ ਹਾਲ ਹੀ ਵਿੱਚ bhaana sidhu ਜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਡੇ ਨਾਲ ਵੀਡੀਓ ਸਾਂਝੀ ਕੀਤੀ, ਜਿੱਥੇ ਕਿ ਉਹ ਆਪਦੀ ਕਣਕ ਵੱਢਦੇ ਹੋਏ ਸਾਨੂੰ ਨਜ਼ਰ ਆ ਰਹੇ ਨੇ। ਜੋ ਕਿ ਦੋਸਤੋ ਅੱਜ ਤੋਂ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਹੱਥੀਂ ਕਣਕਾਂ ਵੱਢਦੇ ਸਨ, ਪਰ ਅੱਜ ਕੱਲ੍ਹ ਇੰਨੀ ਮਸ਼ੀਨਰੀ ਦੇ ਬਾਵਜੂਦ ਵੀ bhaana sidhu ਹੱਥੀਂ ਕਣਕ ਵੱਢ ਰਿਹਾ ਹੈ। ਸਲਾਮ ਆ ਬਾਈ ਦੇ ਜਜ਼ਬੇ ਨੂੰ। bhaana sidhu ਜੀ ਨੇ ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, ਬਾਬੇ ਨਾਨਕ ਦੀ ਖੇਤੀ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹਨਾਂ ਦੇ ਫੈਨਸ ਦੇ ਕੀ ਕੀ ਕਮੈਂਟ ਆਇਆ, ਉਹ ਤੁਹਾਡੇ ਨਾਲ ਵੀ ਸਾਂਝੇ ਕਰਦੇ ਹਾਂ। ਵੱਢਣ ਦੇ ਤਰੀਕੇ ਤੋਂ ਪਤਾ ਲੱਗ ਰਿਹਾ ਹੈ ਕਿ ਬਾਈ ਨੇ ਪਹਿਲਾਂ ਵੀ ਕਣਕ ਵੱਢੀ ਹੋਈ ਹੈ। ਮਿਹਨਤੀ ਆ ਬਹੁਤ ਬਾਈ ਸਾਡਾ। ਉੱਥੇ ਤੀਜੇ ਫੈਨ ਨੇ ਲਿਖਿਆ, ਬਾਈ ਅਸਲੀ ਜੱਟਾਂ ਦਾ ਮੁੰਡਾ ਹੈ, ਹੋਰਾਂ ਕੋਲੋਂ ਰੀਸ ਨਹੀਂ ਹੋਣੀ। bhaana sidhu ਜੀ ਕਹਿ ਰਹੇ ਨੇ ਕਿ ਮੈਂ 7 ਤੋਂ 7 ਵਜੇ ਤੱਕ ਕਣਕ ਵੱਢਾਂਗਾ। ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਕਣਕ ਵੱਢਣ 'ਚ ਮੈਂ ਕਿਸੇ ਨੂੰ ਨਾਲ ਨਹੀਂ ਰਲਾਉਣ ਦਿੰਦਾ।